ਕਿ ਬਿੱਟੇ ਨੂੰ ਹਰਾਉਣਾ ਡੇਰਾ ਬਾਬਾ ਨਾਨਕ ਤੇ ਜੋ ਮਰਜ਼ੀ ਹੋ ਜਾਏ। ਲੋਕਾਂ ਨੇ ਉਹਨਾਂ ਨੂੰ ਨਕਾਰਤਾ ਵਾ, ਉਹਨਾਂ ਨੂੰ ਆਪਣੇ ਇਲੈਕਸ਼ਨ 'ਚ ਹਾਰ ਗਏ ਉਹ ਡੇਰੇ ਚਾਰ ਸੌ 'ਚ, ਉਹ ਕੀ ਲੱਭਦੇ ਸੀ?
ਤੁਸੀਂ ਬੋਲੋ, ਧੰਨਵਾਦ ਕਰਦੇ ਹਾਂ।
ਸਾਰਿਆਂ ਦਾ, ਮੈਂ ਆਪਣੇ ਵਾਰਡ ਦੇ ਸਾਰੇ ਪਰਿਵਾਰ ਦਾ ਇੰਨਾ ਧੰਨਵਾਦ ਕਰਾਂਗੀ, ਕਰੋੜ ਕਰੋੜ ਵਾਲੀ ਧੰਨਵਾਦ ਕਰਾਂਗੀ ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਜਿਤਾਇਆ ਹੈ।
ਠੀਕ ਹੈ ਜੀ।
ਦੇਖੋ ਜੀ, ਤੇਰਾਂ ਚੋਂ ਨੌਂ ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ, ਤਾਂ ਬਹੁਤ ਵੱਡੀ ਲੀਡ ਤੇ ਜਿੱਤੇ ਨੇ ਜਿਹੜੇ ਬੰਦੇ ਜਿੱਤੇ ਨੇ। ਆ ਸ਼ੌਂਕੀ ਸਾਹਿਬ ਨੂੰ ਤਿੰਨ ਸੌ ਤੇ ਕਿੰਨੀਆਂ, ਦੋ ਸੌ ਕਿੰਨੀਆਂ ਤੇ ਜਿੱਤੇ ਮੈਂ ਢਾਈ ਸੌ ਦੇ ਢਾਈ ਸੌ ਵੋਟ ਦੀ ਲੀਡ ਲੈ ਕੇ ਐਮਸੀ ਢਾਈ ਸੌ ਵੋਟ ਦੀ ਲੀਡ ਨਾਲ ਜਿੱਤਿਆ। ਆ ਦੇਖ ਲਓ ਕਿੰਨੀ ਵੱਡੀ ਲੀਡ ਆ। ਜੁਗਨੂ ਜਿੱਤ ਗਿਆ, ਇੱਕ ਸੌ ਪੈਂਹਠ ਵੋਟਾਂ ਦੀ ਲੀਡ ਨਾਲ ਜੁਗਨੂ ਜਿੱਤ ਗਿਆ। ਮੇਰੇ ਐਮਸੀ ਨੌਂ ਜਿੱਤੇ ਆ ਜੀ ਆਮ ਆਦਮੀ ਪਾਰਟੀ ਦੇ। ਹਾਂ, ਮੈਸੇਜ ਇਹੀ ਹੈ ਕਿ ਲੋਕਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਮੋਹਰ ਲਾਈ ਹੈ। ਮੈਂ ਡੇਰਾ ਬਾਬਾ ਨਾਨਕ ਵਾਲਿਆਂ ਦਾ ਹਮੇਸ਼ਾ ਹੀ ਰਿਣੀ ਰਵਾਂਗਾ, ਜਿਨ੍ਹਾਂ ਲੰਮੇ ਸਮੇਂ ਤੋਂ ਜਿੱਥੇ ਕਾਂਗਰਸ ਦਾ ਜਿਹੜੀ ਸ਼ਹਿਰ 'ਚ ਕਬਜ਼ਾ ਸੀਗਾ, ਅੱਜ ਕਬਜ਼ਾ ਤੋੜ ਕੇ ਮਿਊਨਿਸਪਲ ਕਮੇਟੀ ਦਫ਼ਤਰ 'ਚ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਡੇਰਾ ਬਾਬਾ ਨਾਨਕ ਵਾਲਿਆਂ ਨੇ ਗੱਡਿਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਸ਼ਹਿਰ ਦਾ ਡਿਵੈਲਪਮੈਂਟ ਜਿਹੜੀ ਹੈ ਕਮੇਟੀ ਦੇ ਰਾਹੀਂ ਹੋਏਗਾ। ਨੰਬਰ ਇੱਕ। ਹੋ ਸਕਦਾ ਕਈਆਂ ਨੇ ਨਾ ਵੀ ਵੋਟਾਂ ਪਾਈਆਂ ਹੋਣ, ਜਿਨ੍ਹਾਂ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਸਤਿਕਾਰ ਕਰਨਾ ਇਹਨਾਂ ਦਾ ਪਹਿਲਾ ਫਰਜ਼ ਬਣਦਾ। ਕਈ ਵਾਰੀ ਬੰਦੇ ਨੂੰ ਹੁੰਦਾ ਕਿ ਆਪਾਂ ਵੋਟ ਕਹਿਣ ਗਏ ਨੇ ਨਹੀਂ ਪਾਈ ਤੇ ਗੁੱਸਾ ਰੱਖਦੇ ਆ। ਨੂੰ ਸੋਚਣਾ ਚਾਹੀਦਾ ਕਿ ਜੇ ਮੈਨੂੰ ਵੋਟ ਨਹੀਂ ਪਾਈ, ਕੁਝ ਮੇਰੇ 'ਚ ਵੀ ਨੁਕਸ ਹੋ ਸਕਦਾ। ਬੰਦੇ ਨੂੰ ਹਮੇਸ਼ਾ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ। ਇਸ ਕਰਕੇ ਅਪੀਲ ਕਰਨਾ ਕਿ ਸਭ ਤੋਂ ਪਹਿਲਾਂ ਅਮਨ ਸ਼ਾਂਤੀ ਡੇਰਾ ਬਾਬਾ ਨਾਨਕ ਚ ਰੱਖੋ।
ਕੀ ਸਕੋਰ ਰਿਹਾ? ਤੇਰਾਂ ਦੇ ਵਿੱਚੋਂ ਕਿੰਨੀਆਂ ਸੀਟਾਂ ਜਿੱਤੀਆਂ ਆਮ ਆਦਮੀ ਪਾਰਟੀ?
ਤੇਰਾਂ ਦੇ ਵਿੱਚੋਂ ਨੌਂ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਜੀ।
ਨੌ ਸੀਟਾਂ ਜਿੱਤੀਆਂ ਨੇ। ਪਹਿਲਾ ਪ੍ਰਾਇੋਰਟੀ, ਪਹਿਲਾ ਕੰਮ ਆਪਣੇ ਐਮਸੀਆਂ ਨੂੰ ਕੀ ਸੁਨੇਹਾ?
ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਇਹੀ ਕਹਿਣਾ ਕਿ ਚਾਰ ਤਰੀਕ ਨੂੰ ਮਹਾਰਾਜ ਦਾ ਸੰਗ ਆਉਣਾ, ਤਾਂ ਸੰਗ ਦਾ ਸਭ ਤੋਂ ਪਹਿਲਾਂ ਧੰਨਵਾਦ ਕਰੋ, ਸ਼ੁਕਰਾਨਾ ਕਰੋ ਗੁਰੂ ਨਾਨਕ ਸਾਹਿਬ ਦੇ ਦਰ ਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਤੁਹਾਨੂੰ ਇੰਨੀਆਂ ਖੁਸ਼ੀਆਂ ਬਖਸ਼ੀਆਂ। ਉਦੋਂ ਅੱਗੋਂ ਅੱਗੋਂ ਜਾ ਕੇ ਆਪਾਂ ਡਿਵੈਲਪਮੈਂਟ ਬਾਰੇ ਇਹਨਾਂ ਨਾਲ ਕਰਾਂਗੇ ਡਿਸਕਸ।
ਠੀਕ ਹੈ, ਧੰਨਵਾਦ।